ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਅਧੀਨ ਪੈਂਦੇ mandigobindgarh ਦੇ ਨਾਲ ਲੱਗਦੇ ਪਿੰਡ badinpur ਦੇ ਵਿੱਚ ਹਵਲਦਾਰ ਹਰਮਿੰਦਰ ਸਿੰਘ ਦੀ anantnag Kashmir ਦੇ ਵਿੱਚ ਸ਼ਹੀਦ ਹੋਣ ਦਾ ਦੁਖਦਾਈ ਸਮਾਚਾਰ ਪ੍ਰਾਪਤ ਹੋਇਆ ਹੈ। ਜਾਣਕਾਰੀ ਦੇ ਮੁਤਾਬਕ ਜੰਮੂ ਕਸ਼ਮੀਰ ਦੇ ਕੁਲਗਾਮ ਜ਼ਿਲ੍ਹੇ ਦੇ ਅਖਲ ਜੰਗਲ ਦੇ ਵਿੱਚ ਆ/ਤੰਕੀ.ਆਂ ਨਾਲ ਮੁੱ.ਠਭੇ.ੜ ਦੌਰਾਨ ਹਰਮਿੰਦਰ ਸਿੰਘ ਸ਼ਹੀਦ ਹੋਇਆ ਹੈ। ਜਾਣਕਾਰੀ ਦੇ ਮੁਤਾਬਕ ਉਹਨਾਂ ਦੀ ਮ੍ਰਿਤਕ ਦੇਹ ਅੱਜ ਉਹਨਾਂ ਦੇ ਪਿੰਡ ਪਹੁੰਚੇਗੀ। ਰੱਖੜੀ ਤੋਂ ਠੀਕ ਪਹਿਲਾਂ ਆਈ ਇਸ ਖਬਰ ਨੇ ਪਰਿਵਾਰ ਦੇ ਵਿੱਚ ਸੋਗ ਦਾ ਮਾਹੌਲ ਪੈਦਾ ਕਰ ਦਿੱਤਾ। ਸ਼ਹੀਦ ਹਰਮਿੰਦਰ ਸਿੰਘ ਦੀ ਮਾਂ ਅਤੇ ਭੈਣ ਉਸ ਦੀ ਸੁਰੱਖਿਅਤ ਵਾਪਸੀ ਦੀ ਉਡੀਕ ਕਰ ਰਹੀਆਂ ਸਨ। ਉਹ ਨਹੀਂ ਆਇਆ, ਪਰ ਉਸ ਦੀ ਸ਼ਹੀਦੀ ਦੀ ਖਬਰ ਜ਼ਰੂਰ ਪਿੰਡ ਪਹੁੰਚ ਗਈ, ਜਿਸ ਦੇ ਨਾਲ ਮਾਹੌਲ ਗਮਗੀਨ ਹੋ ਗਿਆ। ਤੁਹਾਨੂੰ ਦੱਸ ਦਈਏ ਕਿ ਹਵਲਦਾਰ ਹਰਮਿੰਦਰ ਸਿੰਘ ਦਾ ਪਰਿਵਾਰ ਆਰਥਿਕ ਤੰਗੀ ਦੇ ਨਾਲ ਜੂਝ ਰਿਹਾ ਹੈ। ਪਰਿਵਾਰ ਦਾ ਇੱਕੋ ਇੱਕ ਸਹਾਰਾ ਸੀ ਹਰਮਿੰਦਰ ਸਿੰਘ। ਸ਼ਹੀਦ ਹੋਣ ਤੋਂ ਬਾਅਦ ਪਰਿਵਾਰ ਪਿੱਛੇ ਆਪਣੀ ਮਾਂ, ਪਿਓ, ਛੋਟਾ ਭਰਾ ਤੋਂ ਇਲਾਵਾ ਇੱਕ ਮਾਨਸਿਕ ਤੌਰ ਤੇ ਕਮਜ਼ੋਰ ਭੈਣ ਨੂੰ ਪਿੱਛੇ ਛੱਡ ਗਿਆ।
ਪੰਜ ਵਜੇ ਉਹਨੂੰ ਮੈਂ ਫੋਨ ਕਰਿਆ ਆਪਦੇ ਬੇਟੇ ਨੂੰ, ਕਹਿੰਦਾ ਮੈਂ ਜੀ ਬਹੁਤ ਔਖੇ ਥਾਂ ਫਸਿਆ ਹੋਇਆ ਵੀ ਕੋਈ ਪਤਾ ਨਹੀਂ ਵੀ ਕਿਹੜੇ ਵੇਲੇ ਗੋਲੀ ਵੱਜ ਜਾਵੇ। ਸਾਨੂੰ ਅੱਜ ਸੱਤ ਦਿਨ ਹੋ ਗਏ ਫਸਿਆਂ ਨੂੰ, ਵੀ ਕੋਈ ਪਤਾ ਨਹੀਂ ਵੀ ਕਿਹੜੇ ਵੇਲੇ ਗੋਲੀ ਵੱਜ ਜਾਵੇ। ਮੰਮੀ ਕਹਿੰਦਾ ਮੀਂਹ ਆਉਣ ਨੂੰ ਤਿਆਰ ਆ, ਜਿਹੜਾ ਰਾਸ਼ਨ ਆ ਉਹ ਅਸੀਂ ਢੱਕ ਰਹੇ ਹਾਂ, ਬਾਕੀ ਸਾਡਾ ਕੱਪੜਾ ਲੀੜਾ ਦਾ ਭੱਜਣਾ ਹੀ ਭੱਜਣਾ ਹੈ। ਵੀ ਆਹ ਗੱਲਾਂ ਬਾਤਾਂ ਹੋਈਆਂ ਨੇ ਮਹਾਰਾਜ ਜੀ। ਸਵੇਰੋਂ ਵੀ ਉਹਨੇ ਮੇਰੇ ਨਾਲ ਗੱਲ ਕੀਤੀ, ਸ਼ਾਮ ਨੂੰ ਮੈਂ ਆਪਣੇ ਬੇਟੇ ਨਾਲ ਆਪ ਗੱਲ ਕਰੀ ਤੀ। ਹਾਂ ਪੁੱਤ ਠੀਕ ਠਾਕ ਆ? ਕਹਿੰਦਾ ਹਾਂ ਮੰਮੀ ਜੀ ਠੀਕ ਠਾਕ ਆ, ਬੱਦਲ ਬਹੁਤ ਆ ਰਹੇ ਆ, ਸਾਡਾ ਰਾਸ਼ਨ ਭਿੱਜ ਰਿਹਾ, ਵੀ ਸਾਨੂੰ ਸੱਤ ਦਿਨ ਹੋ ਗਿਆ ਘੇਰੇ 'ਚ ਪਾਇਆ ਨੂੰ ਅੱਤਵਾਦੀਆਂ ਨੇ, ਵੀ ਅਸੀਂ ਅਜੇ ਨਿਕਲ ਨਹੀਂ ਰਹੇ।
ਹਰਮਿੰਦਰ ਸਿੰਘ ਸੀਗਾ ਜੀ, ਪੁੱਤਰ ਜਸਵੰਤ ਸਿੰਘ। ਇਹ ਸਾਢੇ ਕੁ ਸਤਾਰਾਂ ਸਾਲ ਦਾ ਭਰਤੀ ਹੋ ਗਿਆ ਸੀਗਾ। ਹੁਣ ਦੋ ਸਾਲ ਰਹਿੰਦੇ ਸੀ ਰਿਟਾਇਰਮੈਂਟ 'ਚ, ਹੌਲਦਾਰ ਸੀਗਾ ਇਹ। ਜੰਮੂ ਕਸ਼ਮੀਰ 'ਚ anantnag ਦੇ ਵਿੱਚ ਇਹਨਾਂ ਦਾ ਇਹ ਪੰਜ ਦਿਨ ਤੋਂ ਘਿਰੇ ਹੋਏ ਸੀਗੇ ਇਹ। ਰਾਤ ਦੱਸ ਰਹੇ ਨੇ ਵੀ ਬੰਬ ਮਾਰ ਕੇ ਇਹਨਾਂ ਚੋਂ ਚਾਰ ਜਣਿਆਂ ਨੂੰ ਸ਼ਹੀਦ ਕਰਤਾ। ਇੱਕ ਮਾਨੂਪੁਰ ਦਾ ਮੁੰਡਾ ਸੀਗਾ ਇਹਦਾ ਦੋਸਤ, ਇੱਕ ਇਹ ਸੀਗਾ, ਇੱਕ ਕੋਈ ਵਿੱਚ ਅਫਸਰ ਸੀ ਇਹਨਾਂ ਦੇ।
ਕਦੋਂ ਭਰਤੀ ਹੋਏ ਸੀ ਜੀ ਇਹ?
ਇਹਦੀ ਤੇ ਤੇਰਾਂ ਸਾਲ ਦੀ ਸਰਵਿਸ ਚੌਦਾਂ ਸਾਲ ਦੀ ਹੋ ਗਈ ਸੀਗੀ ਜੀ। ਸਾਨੂੰ ਤਾਂ ਹੁਣ ਮੇਰੇ ਚੇਤੇ ਨਹੀਂ, ਦੋ ਸਾਲ ਰਹਿ ਗਏ ਸੀਗੇ ਇਹਦੇ ਵੀ। ਦੋ ਕੁਆਰਾ ਮੁੰਡਾ ਸੀਗਾ, ਛੱਬੀਵਾਂ ਸਾਲ ਸੀਗਾ ਜੀ ਇਹਨੂੰ।
ਆਖਰੀ ਵਾਰ ਕਦੋਂ ਤੁਹਾਡੇ ਨਾਲ ਕੋਈ ਗੱਲਬਾਤ ਹੋਈ ਉਹਨਾਂ ਦੀ?
ਕੱਲ੍ਹ ਪਰਿਵਾਰ 'ਚ ਇਹ ਹੋਈ ਹੈ ਜੀ ਸਾਰੀ। ਕੱਲ੍ਹ ਕਹਿ ਰਿਹਾ ਸੀ ਵੀ ਸਾਨੂੰ ਰੋਟੀ ਵੀ ਨਹੀਂ ਮਿਲੀ, ਪੰਜ ਦਿਨ ਤੋਂ ਅਸੀਂ ਭੁੱਖੇ ਹਾਂ, ਪਾਣੀ ਵੀ ਨਹੀਂ ਮਿਲਿਆ, ਵੀ ਅਸੀਂ ਪਹਾੜ ਦੀ ਮਿੱਟੀ ਖਾ ਖਾ ਕੇ ਕਿਸੇ ਗੁਜ਼ਾਰਾ ਕਰ ਰਹੇ ਹਾਂ, ਵੀ ਰੋੜੀ ਆਉਂਦੀ ਆ ਥੁੱਕ ਦਿੰਦੇ ਹਾਂ, ਵੀ ਸਾਡੇ ਅਸੀਂ ਜਮਾਂ ਹੀ ਚਾਰ ਚੁਫੇਰੇ ਘਿਰੇ ਹੋਏ ਹਾਂ। ਸਾਰੀ ਵੀਡੀਓ ਵੀ ਭੇਜੀ ਆ ਉਹਨੇ ਸਾਰੀ, ਕੱਲ੍ਹ ਫਾਇਰਿੰਗ ਹੁੰਦੀ ਰਹੀ।
ਕਿੰਨੇ ਦਿਨ ਤੋਂ ਘਿਰੇ ਹੋਏ ਸੀ, ਦੱਸਿਆ ਕੁਛ?
ਤੇ ਪਿਛਲੇ ਪੰਜ ਦਿਨ ਤੋਂ ਘਿਰੇ ਹੋਏ ਸੀਗੇ ਜੀ। ਫਾਇਰਿੰਗ ਚੱਲਦੀ ਨੂੰ ਨੌ ਦਿਨ ਹੋ ਗਏ, ਹਾਲੇ ਪੰਜ ਦਿਨ ਤੋਂ ਘਿਰੇ ਹੋਏ ਸੀਗੇ ਇਹ। ਪੂਰੇ ਆ ਚਾਰ ਚੁਫੇਰੋਂ ਘਿਰੇ ਹੋਏ ਸੀਗੇ ਅੱਤਵਾਦੀਆਂ ਦੇ ਵਿੱਚ।
ਪਰਿਵਾਰ 'ਚ ਕੌਣ ਕੌਣ ਹੈ ਜੀ?
ਪਰਿਵਾਰ ਦੇ ਵਿੱਚ ਇੱਕ ਦਾ ਛੋਟਾ ਭਰਾ ਹੈ ਜੀ, ਇਹਦੀ ਭੈਣ ਪਈ ਆ ਮੰਜੇ ਤੇ, ਇੱਕ ਮੈਂਟਲੀ ਅਪਸੈਟ ਆ ਉਹ, ਇੱਕ ਮਾਤਾ ਇੱਕ ਪਿਤਾ ਜੀ।
ਤੇ ਕੀ ਉਹਦੇ ਸੁਪਨੇ ਕੀ ਸੀਗੇ ਜੀ ਉਹਦੇ?
ਸੁਪਨੇ ਇਹੀ ਸੀ ਜੀ, ਉਹ ਹਫ਼ਤੇ ਤੱਕ ਆ ਕੇ ਆਪਣਾ ਕੋਠੀ ਪਾਉਣ ਲੱਗਿਆ ਸੀ, ਨਕਸ਼ਾ ਬਣਾਇਆ ਹੋਇਆ ਸੀਗਾ, ਆ ਕੇ ਮੈਂ ਗੱਡੀ ਲਊਂਗਾ, ਫੇਰ ਵਿਆਹ ਕਰਾਉਂਗਾ। ਬਸ ਦਿਲ ਦੀਆਂ ਦਿਲ ਚ ਰਹਿ ਗਿਆ, ਦਿਲ ਦੀਆਂ ਦਿਲ ਚ ਰਹਿ ਗਿਆ, ਦਿਲ ਦੀਆਂ ਦਿਲ ਚ। ਮੈਂ ਕਹਿੰਦਾ ਸੀ ਪੁੱਤ ਵਿਆਹ ਕਰਾ ਲਾ, ਪੁੱਤ ਵਿਆਹ ਕਰਾ ਲਾ। ਨਹੀਂ ਪਾਪੇ ਮੈਂ ਕੋਠੀ ਪਾ ਕੇ ਵਿਆਹ ਕਰਾਊਂਗਾ, ਪਾਪੇ ਮੈਂ ਕੋਠੀ ਪਾ ਕੇ ਵਿਆਹ ਕਰਾਊਂਗਾ। ਬਸ ਦਿਲ ਦੇ ਅਰਮਾਨ ਦਿਲ ਚ ਲੈ ਗਿਆ।
ਤੁਹਾ- ਤੁਹਾਨੂੰ ਕਿਵੇਂ ਪਤਾ ਗਿਆ ਘਟਨਾ ਦਾ ਵੀ ਸ਼ਹੀਦ ਹੋ ਗਏ ਜੀ?
ਸਵੇਰੇ ਫੌਜ ਦੇ ਅਫਸਰਾਂ ਦਾ ਫੋਨ ਆਇਆ ਜੀ ਵੀ ਇਹ ਕੰਮ ਹੋ ਗਿਆ। ਮੈਨੂੰ ਦੁੱਖ ਦੀ ਗੱਲ ਤਾਂ ਇੱਕ ਆ, ਪਿਛਲੇ ਪੰਜ ਦਿਨ ਤੋਂ ਜਵਾਨ ਘਿਰੇ ਹੋਏ ਨੇ, ਕੋਈ ਪ੍ਰਸ਼ਾਸਨ ਨੇ ਪਿੱਛੋਂ ਉਹਨਾਂ ਦੀ ਸਹਾਇਤਾ ਦੇ ਲਈ ਨਾ ਕੋਈ ਜਵਾਨ, ਨਾ ਰਾਸ਼ਨ, ਕਿਸੇ ਵੀ ਚੀਜ਼ ਦਾ ਕੋਈ ਇੰਤਜ਼ਾਮ ਨਹੀਂ ਕਰ ਰਿਹਾ। ਬੜੀ ਦੁੱਖ ਵਾਲੀ ਗੱਲ ਆ, ਸਾਡੀ ਫੌਜ ਇੰਨੀ ਜ਼ਿਆਦਾ ਕਮਜ਼ੋਰ ਹੋ ਗਈ ਕਿ ਪੰਜ ਚਾਰ ਦਸ ਖਾੜਕੂ ਆ ਕੇ ਸਾਡੇ ਜਵਾਨਾਂ ਨੂੰ ਇਕਲੇ ਗੋਲੇ ਮਾਰ ਕੇ, ਗ੍ਰਨੇਡ ਮਾਰ ਕੇ ਸ਼ਹੀਦ। ਅੱਜ ਕੱਲ੍ਹ ਤਾਂ ਨਵੀਂ ਤਕਨੀਕ ਆ, ਜਿੱਥੇ ਤੁਹਾਨੂੰ ਪਤਾ ਵੀ ਇੱਥੇ ਛੁਪੇ ਨੇ, ਅਸੀਂ ਕਿਸੇ ਕਿਸੇ ਵੀ ਚੀਜ਼ ਨਾਲ ਹਮਲਾ ਕਰ ਸਕਦੇ, ਡਰੋਨ ਨਾਲ ਹਮਲਾ ਕਰ ਸਕਦੇ ਆ। ਵੱਡੀਆਂ ਵੱਡੀਆਂ ਗੱਲਾਂ ਸਾਡੀਆਂ ਸਰਕਾਰਾਂ ਮਾਰਦੀਆਂ ਨੇ ਕਿ ਇੱਕ ਉੱਥੇ ਉਹਨਾਂ ਤੋਂ ਪੰਜ ਦਸ ਵੀਹ ਅੱਤਵਾਦੀ ਨਹੀਂ ਕੰਟਰੋਲ ਹੋ ਰਹੇ ਤਾਂ ਦੇਸ਼ ਨੂੰ ਕਿਵੇਂ ਕੰਟਰੋਲ ਕਰਨਗੇ? ਠੀਕ ਹੈ, ਬੱਚਾ ਕੱਲ੍ਹ ਦਾ ਲਾਈਵ ਹੋ ਹੋ ਕੇ ਸਾਨੂੰ ਬਾਰ-ਬਾਰ ਦੱਸ ਰਿਹਾ ਸੀ ਵੀ ਕੋਈ ਪਤਾ ਨਹੀਂ ਮੇਰੇ ਕਦ ਹਿੱਕ 'ਚ ਗੋਲੀ ਵੱਜਣੀ ਹੈ, ਮੇਰੇ ਨਾਲ ਗੱਲ ਕਰੋ। ਪੂਰਾ ਪਰਿਵਾਰ ਨਾਲ ਹੱਸ ਹੱਸ ਗੱਲਾਂ ਕੀਤੀਆਂ ਨੇ ਬੱਚੇ ਨੇ। ਹੈ ਪੰਜ ਪੰਜ ਦਿਨ ਦਾ ਘਿਰਿਆ ਹੋਇਆ ਸੀਗਾ, ਪੰਜ ਦਿਨ ਦਾ ਭੁੱਖਾ ਸੀ, ਨਾ ਪਾਣੀ, ਪਹਾੜਾਂ ਦੀਆਂ ਮਿੱਟੀਆਂ ਖਾ ਖਾ ਗੁਜ਼ਾਰਾ ਕਰਦੇ ਨੇ। ਡੈੱਡ ਬੋਡੀ ਚੱਕਣ ਵਾਸਤੇ ਵੀ ਤਾਂ ਜਵਾਨ ਉਹਦੇ ਕੋਲ ਗਏ ਨੇ, ਪਰ ਉੱਥੇ ਸਰਕਾਰਾਂ ਦਾ ਫਰਜ਼ ਬਣਦਾ ਉਹਨਾਂ ਨੂੰ ਖਾਣਾ ਪਹੁੰਚਾਉਣਾ, ਉਹਨਾਂ ਦੀ ਸਹਾਇਤਾ ਕਰਨੀ, ਤੇ ਜਾਂ ਉਹਨਾਂ ਨੂੰ ਉੱਥੇ ਫੋਰਸ ਹੋਰ ਭੇਜ ਦੇ ਕਿ ਸਾਨੂੰ ਇਹਨਾਂ ਨੂੰ ਕੋਈ ਪਤਾ ਨਹੀਂ ਵੀ ਸਾਡੇ ਜਵਾਨ ਘਿਰੇ ਹੋਏ ਨੇ, ਪਿਛਲੇ ਪੰਜ ਦਿਨਾਂ ਤੋਂ ਘਿਰੇ ਹੋਏ ਨੇ, ਉਹਨਾਂ ਨੂੰ ਕੋਈ ਅੰਨ ਨਹੀਂ, ਪਾਣੀ ਨਹੀਂ, ਕੁਛ ਨਹੀਂ, ਲੈਣ ਨਹੀਂ ਦੇਣ ਨਹੀਂ। ਠੀਕ ਹੈ ਨਹੀਂ? ਬਹੁਤ ਸਿਰਫ ਸਾਡੇ ਗਰੀਬਾਂ ਦੇ ਬੱਚਿਆਂ ਦੀਆਂ ਲਾਸ਼ਾਂ ਦੇ ਉੱਤੇ ਹੀ ਇਹ ਲੋਕ ਸਿਆਸਤ ਕਰ ਰਹੇ ਨੇ। ਸਾਡੇ ਬੱਚਿਆਂ ਦੀਆਂ ਲਾਸ਼ਾਂ ਉੱਠਦੀਆਂ, ਸਾਡੇ ਗਰੀਬਾਂ ਦੀਆਂ ਲਾਸ਼ਾਂ ਉੱਠਦੀਆਂ ਨੇ। ਅੱਜ ਘਰ ਦੇ ਵਿੱਚ ਚਾਰ ਇੱਟਾਂ ਵੀ ਨਹੀਂ ਹੈਗਾ, ਇੱਕ ਉਹੀ ਉਹੀ ਕਮਾਈ ਦਾ ਸਾਧਨ ਸੀਗਾ, ਮਾਂ-ਬਾਪ ਦੀ ਰੋਟੀ ਰੋਜੀ ਉਹੀ ਚਲਾਉਂਦਾ ਸੀਗਾ। ਬਾਪ ਉਹਦਾ ਮੈਂਟਲੀ ਅਪਸੈਟ ਆ, ਸਿਰਫ ਇਕੱਲੀ ਮਾਂ ਰਹਿ ਗਈ ਉਹਦੀ। ਠੀਕ ਹੈ ਨਹੀਂ? ਸਾਡੀਆਂ ਸਰਕਾਰਾਂ ਨੂੰ ਕੋਈ ਧਿਆਨ ਦੇਣਾ ਚਾਹੀਦਾ। ਕਿਉਂ ਲੋਕਾਂ ਦੇ ਜਵਾਨ ਪੁੱਤ, ਕੁਆਰੇ ਪੁੱਤਾਂ ਦੇ ਸਿਰ ਦੇ ਉੱਤੇ ਕਿਉਂ ਆਪਣੀਆਂ ਸਿਆਸਤਾਂ ਖੇਡਦੇ ਨੇ ਇਹ ਲੋਕ? ਕਿਉਂ ਨਹੀਂ ਸਾਡੀ ਮਿਲਟਰੀ ਨੂੰ ਛੂਟ ਦਿੰਦੇ? ਕਿਉਂ ਨਹੀਂ ਸਾਡੀ ਮਿਲਟਰੀ ਨੂੰ ਛੂਟ ਦਿੰਦੇ ਹੈਗੇ ਜਿਹੜੀ ਵੀ ਉਹਨਾਂ ਐਸੇ ਜਿਹੜੇ ਅੱਤਵਾਦੀ ਨੇ ਉਹਨਾਂ ਦਾ ਸਫਾਇਆ ਕੀਤਾ ਜਾ। ਸਾਡੀ ਫੌਜ ਦੇ ਉੱਤੋਂ ਤੋਂ ਜ਼ਿਆਦਾ ਹਾਵੀ ਹੋ ਗਏ ਸਾਡੀ ਫੌਜ ਦੇ ਉੱਤੇ। ਬੜੀ ਸ਼ਰਮਨਾਕ ਘਟਨਾ ਇਹ। ਮੈਨੂੰ ਮੇਰੇ ਭਤੀਜੇ ਦੇ ਜਾਣ ਦਾ ਦੁੱਖ ਨਹੀਂ ਹੈਗਾ, ਮੇਰਾ ਭਤੀਜਾ ਸ਼ਹੀਦ ਹੋਇਆ, ਹੱਸ ਹੱਸ ਸ਼ਹੀਦ ਹੋਇਆ, ਆਖਰੀ ਟਾਈਮ ਤੱਕ ਹੱਸਦਾ ਰਿਹਾ ਬੱਚਾ, ਸਾਨੂੰ ਵੀਡੀਓ ਕਾਲ ਕਰਦਾ ਰਿਹਾ, ਹੱਸ ਹੱਸ ਕੇ ਕਰਦਾ ਰਿਹਾ। ਠੀਕ ਹੈ ਨਹੀਂ? ਪਰ ਮੈਨੂੰ ਦੁੱਖ ਆਉਂਦਾ ਇਸ ਪ੍ਰਸ਼ਾਸਨ ਤੇ, ਇਸ ਗੰਦੀਆਂ ਸਰਕਾਰਾਂ ਤੇ, ਇਸ ਗੰਦੀਆਂ ਸਰਕਾਰਾਂ ਤੇ ਸਾਨੂੰ ਹਰਖਾ ਸਾਡੇ ਭਤੀਜੇ ਦਾ ਸ਼ਹੀਦ ਹੋਇਆ, ਦੇਸ਼ ਲਈ ਸ਼ਹੀਦ ਹੋਇਆ, ਸਾਨੂੰ ਮਾਣ ਆ ਇਸ ਗੱਲ ਦੇ ਉੱਤੇ। ਮੇਰੀ ਪਿਛਲੀਆਂ ਚਾਰ ਪੀੜ੍ਹੀਆਂ ਫੋਰਸ ਸਿਖਲਾਈ ਦੇ ਵਿੱਚ ਹੀ ਭਰਤੀਆਂ ਹੁੰਦੀਆਂ ਸੀ। ਇਸ ਤੋਂ ਪਹਿਲਾਂ ਮੇਰਾ ਭਰਾ ਭਰਤੀ ਸੀ, ਫਿਰ ਮੇਰਾ ਤਾਇਆ ਜੀ ਭਰਤੀ ਸੂਬੇਦਾਰ ਫੋਰਸ ਸਿਖਲਾਈ ਦੇ ਵਿੱਚੋਂ ਰਿਟਾਇਰ ਹੋਇਆ, ਸੂਬੇਦਾਰ ਨਗਿੰਦਰ ਸਿੰਘ। ਮੇਰਾ ਭਰਾ ਬਲਵਿੰਦਰ ਸਿੰਘ ਉਹ ਹੌਲਦਾਰ ਰਿਟਾਇਰਮੈਂਟ ਆਇਆ ਸੀਗਾ, ਇਹ ਵੀ ਹੌਲਦਾਰ ਸੀਗਾ, ਇਹਨੇ ਵੀ ਦੋ ਸਾਲ ਤੱਕ ਰਿਟਾਇਰਮੈਂਟ ਹੋ ਜਾਣੀ ਸੀ।
ਠੀਕ ਹੈ ਨੇ? ਪਰ ਘਟੀਆ ਸਿਸਟਮ, ਗਵਰਨਮੈਂਟ ਦੀ ਨੀਤੀ ਦੇ ਅੱਜ ਦੁੱਖ ਆਉਂਦਾ, ਜਿਹੜੀ ਇਹਨਾਂ ਦੀ ਸੋਚ ਆ ਉਹ ਤੇ ਦੁੱਖ ਆਉਂਦਾ। ਸ਼ਹੀਦੀਆਂ ਪਾਈਆਂ ਸਾਡੇ ਲਈ ਫਕਰ ਦੀ ਗੱਲ ਆ, ਸਾਡੇ ਪਰਿਵਾਰ ਲਈ ਫਕਰ ਦੀ ਗੱਲ ਆ। ਸਾਡੇ ਬੱਚੇ ਨੇ ਦੇਸ਼ ਲਈ ਜ਼ਿੰਦਗੀ ਵਾਰੀ ਆ, ਸਾਡਾ ਬੱਚਾ ਦੇਸ਼ ਲਈ ਸ਼ਹੀਦ ਹੋਇਆ, ਇਸ ਲਈ ਸਾਨੂੰ ਬੜੀ ਮਾਣ ਵਾਲੀ ਗੱਲ ਆ। ਪਰ ਘਟੀਆ ਗਵਰਨਮੈਂਟ, ਘਟੀਆ ਪ੍ਰਸ਼ਾਸਨ ਦੇ ਅੱਗੇ ਜਿਹੜੀ ਇੱਕ ਮੁੱਠੀ ਭਰ ਅੱਤਵਾਦੀਆਂ ਦੀ ਵੋਟਾਂ ਲੈਣ ਦੀ ਖਾਤਰ ਉਹਨਾਂ ਦੇ ਮੂਹਰੇ ਇਹ ਗੋਡਣੇ ਟੇਕਦੀ ਆ ਸਰਕਾਰਾਂ। ਜੰਮੂ ਕਸ਼ਮੀਰ ਸਰਕਾਰ ਨੇ ਗੋਡੇ ਟੇਕੇ ਨੇ, ਸੈਂਟਰ ਸਰਕਾਰ ਗੋਡੇ ਟੇਕ ਰਹੀ ਆ। ਇਸ ਦਾ ਸਾਨੂੰ ਬੜਾ ਦੁੱਖ ਆ। ਇਹਨਾਂ ਨੂੰ ਲੱਖ ਲਾਹਣਤ ਕਹਿੰਦਾ ਮੈਂ ਤਾਂ, ਇਹਨਾਂ ਸਰਕਾਰਾਂ ਨੂੰ ਲੱਖ ਲਾਹਣਤਾਂ ਦਿੰਨੇ ਅਸੀਂ ਤਾਂ। ਇੰਨੇ ਹੀ ਕਹਿੰਦਾ ਹੋਇਆ ਮੈਂ।
ਲੋਕਲ ਪ੍ਰਸ਼ਾਸਨ ਤੋਂ ਹੁਣ ਤੱਕ ਤੁਹਾਡੇ ਕੋਲ ਕੋਈ ਅਧਿਕਾਰੀ ਅਫਸਰ ਆਏ ਨਹੀਂ?
ਕੋਈ ਤਹਿਸੀਲਦਾਰ ਵਗੈਰਾ ਦੇ ਫੋਨ ਆਏ ਨੇ ਜੀ, ਇਲਾਕਾ ਇੰਚਾਰਜ ਰਾਜੂ ਖੰਨਾ ਜੀ ਦਾ ਫੋਨ ਆਇਆ, ਮਿੱਤਰ ਨੇ ਮੇਰੇ, ਤੇ ਹੋਰ ਪਟਵਾਰੀਆਂ ਦੇ ਫੋਨ ਆਏ ਨੇ ਵੀ ਜਦ ਆਉਣਗੇ ਦੱਸਿਓ।
ਸਰਕਾਰ ਦਾ ਕੋਈ ਨੁਮਾਇੰਦਾ ਪਹੁੰਚਿਆ ਤੁਹਾਡੇ ਕੋਲ?
ਨਹੀਂ, ਹਜੇ ਤਾਂ ਕੋਈ ਨਹੀਂ ਪਹੁੰਚਿਆ ਹੈਗਾ, ਹਜੇ ਤਾਂ ਕੋਈ ਨਹੀਂ।
ਤੇ ਕਦੋਂ ਤੱਕ ਉਮੀਦ ਹੈ ਵੀ ਜਿਹੜੀ ਡੈੱਡ ਬੋਡੀ, ਪਾਰਥਿਵ ਸਰੀਰ ਹੈ?
ਦੇਖੋ ਜੀ, ਅੱਜ ਕਹਿੰਦੇ ਚਾਰ ਵਜੇ ਅਸੀਂ ਕਲੀਅਰ ਕਰਾਂਗੇ ਵੀ ਜੇ ਤਾਂ ਅੱਜ ਅਸੀਂ ਪਹੁੰਚ ਗਏ ਇੱਥੇ ਤੱਕ ਚੰਡੀਗੜ੍ਹ, ਬਾਈ ਏਅਰ ਆਉਣੀ ਆ ਜੰਮੂ ਤੋਂ ਬਈ, ਨਹੀਂ ਤਾਂ ਅਸੀਂ ਕੱਲ੍ਹ ਨੂੰ ਆਵਾਂਗੇ। ਹਜੇ ਸਾਨੂੰ ਪੂਰਾ ਪਤਾ ਨਹੀਂ ਵੀ ਕਦ ਡੈੱਡ ਬੋਡੀ ਆਉਣੀ ਆ। ਅਸੀਂ ਰਿਸ਼ਤੇਦਾਰਾਂ ਨੂੰ ਕੁਝ ਦੱਸਣ ਜੋਗੇ ਨਹੀਂ ਹੈਗੇ। ਕੋਈ ਸਾਨੂੰ ਮਾੜਾ ਡਿਕਲੇਅਰ ਹੋਣਾ ਚਾਹੀਦਾ ਵੀ ਡੈੱਡ ਬੋਡੀ ਕਦ ਆਉਣੀ ਆ, ਅਸੀਂ ਉਸੇ ਦੀ ਤਿਆਰੀ ਕਰੀਏ। ਅਸੀਂ ਕੋਈ ਰਿਸ਼ਤੇਦਾਰਾਂ ਨੂੰ ਸੁਨੇਹੇ ਨੇ ਲੱਗੇ ਨੇ, ਰਿਸ਼ਤੇਦਾਰ ਵੀ ਪੁੱਛ ਰਹੇ ਨੇ ਵੀ ਕਦ ਡੈੱਡ ਬੋਡੀ ਆਉਣੀ ਆ। ਸਾਨੂੰ ਹਜੇ ਖੁਦ ਨਹੀਂ ਪਤਾ ਹੈਗਾ ਵੀ ਕਦ ਆਣੀ ਨੇ, ਕਦ ਨਹੀਂ ਆਣੀ।